Rurka Kalan ਦੀ ਪੱਤੀ ਰਾਵਲਕੀ ਵਿਖੇ ਸੰਧੂ ਪੈਲਸ ਦੇ ਨਜ਼ਦੀਕ ਸੁੱਟੇ ਗਏ ਕੂੜੇ ਦੇ ਕਾਰਨ ਚਾਰੇ ਪਾਸੇ ਬਦਬੂ ਫੈਲ ਰਹੀ ਹੈ, ਜਿਸ ਕਾਰਨ ਸੜਕ ਤੋਂ ਗੁਜ਼ਰਨ ਵਾਲੇ ਆਮ ਰਾਹਗੀਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਇੱਥੋਂ ਮੂੰਹ ਢੱਕ ਕੇ ਜਾਣ ਲਈ ਮਜਬੂਰ ਹਨ। ਗਿੱਲਾ ਬਦਬੂਦਾਰ ਕੂੜਾ, ਜਿਸ ਵਿੱਚ ਜ਼ਿਆਦਾਤਰ ਪੋਲੀਥੀਨ ਸ਼ਾਮਲ ਹੈ, ਖੁੱਲ੍ਹੇ ਅਸਮਾਨ ਵਿੱਚ ਕਿਉਂ ਸੁੱਟਿਆ ਗਿਆ ਹੈ, ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਹੈ। ਗੁਰਬਖਸ਼ ਸਿੰਘ ਵਾਸੀ ਪੱਤੀ ਰਾਵਲਕੀ ਰੁੜਕਾ ਕਲਾਂ ਨੇ ਦੱਸਿਆ ਕਿ ਕੱਲ੍ਹ ਇੱਥੇ ਜੋ ਕੂੜਾ ਸੁੱਟਿਆ ਗਿਆ ਹੈ, ਉਸ ਨਾਲ ਸਾਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਾਰੇ ਨਗਰ ਵਿੱਚੋਂ ਇਕੱਠਾ ਕੀਤਾ ਗਿਆ ਬਦਬੂਦਾਰ ਕੂੜਾ ਸਾਡੇ ਪਾਸੇ ਸੁੱਟਿਆ ਗਿਆ ਹੈ, ਜਿਸ ਨੂੰ ਇੱਥੋਂ ਚੁੱਕਿਆ ਜਾਣਾ ਚਾਹੀਦਾ ਹੈ ਜਾਂ ਫਿਰ ਕੋਈ ਹੋਰ ਉਪਾਅ ਕਰਕੇ ਇਸ ਦਾ ਹੱਲ ਕੀਤਾ ਜਾਣਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਇਸ ਥਾਂ 'ਤੇ ਕੂੜਾ ਸੁੱਟਿਆ ਜਾਣਾ ਇਸ ਤੋਂ ਪਹਿਲਾਂ ਵੀ ਕਈ ਵਾਰ ਵਿਵਾਦਾਂ ਦਾ ਕਾਰਨ ਬਣਦਾ ਰਿਹਾ ਹੈ। ਹਾਂਜੀ ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਗੁਰਬਖਸ਼ ਸਿੰਘ ਜੀ।
ਅੱਛਾ, ਕੀ ਜਿਹੜਾ ਤੁਹਾਡੇ ਕੂੜਾ ਤੁਹਾਡੇ ਪਾਸ ਸੁੱਟਿਆ, ਕੀ ਕਹੋਗੇ ਇੱਥੇ?
ਅਸੀਂ ਇਹਦੀ ਪ੍ਰੋਬਲਮ ਚਾਹੁੰਦੇ ਆ ਵੀ ਸਾਰੇ ਲੰਘਦੇ ਵੜਦੇ ਆ, ਮੂਹਰੇ ਪੈਲਸ ਆ, ਕੁਝ ਕਰਮਾਂ ਤੇ ਸੜਕ ਦੇ ਉੱਤੇ, ਰੋਡ ਦੇ ਉੱਤੇ ਤੇ ਕੂੜਾ ਸੁੱਟ ਕੇ ਅੱਡੇ ਦੇ ਪਾਸੇ, ਰੋਡ ਕੇ ਪਾਸੇ ਸਾਰਾ ਇਹ ਪਿੰਡ ਦਾ ਜਿੰਨਾ ਇਕੱਠਾ ਕਰਦੇ ਆ ਸਾਰਾ ਉੱਥੋਂ ਲਿਆ ਕੇ ਸਾਡੇ ਪਾਸੇ ਕੱਲ੍ਹ ਸੁੱਟ ਗਏ ਆ। ਕੁਝ ਕਰਮਾਂ ਆ ਅੱਡੇ ਤੋਂ, ਕੁਝ ਕਰਮ ਹੈਗਾ ਮੂਹਰੇ ਪੈਲਸ ਆ। ਤੇ ਇੰਨੀ ਬੇਨਤੀ ਕੀਤੀ ਜਾਂਦੀ ਆ, ਮਿਹਨਤ ਵਾਲੀ ਗੱਲ ਹੈ, ਚਾਹੇ ਇਹਨੂੰ ਚੱਕ ਲੈਣ ਚਾਹੇ ਇਹਨੂੰ ਦੱਬ ਲੈਣ ਇੱਥੇ ਜੇਸੀ ਨਾਲ, ਸਾਤੋਂ ਲੰਘ ਨਹੀਂ ਹੁੰਦਾ। ਜੇ ਭਾਈ ਜਾਨ ਕੋਈ ਗਰੀਬ ਬੰਦਾ ਮਰਿਆ, ਜੋ ਬਿਮਾਰ ਹੋ ਗਏ, ਤੇ ਦਵਾ ਦਵਾ ਦੇਣਗੇ, ਦਵਾ ਦਵਾ ਦੇਣਗੇ। ਕੋਈ ਬੇਨਤੀ ਕੀਤੀ ਜਾਂਦੀ ਹੈ ਕਰੀ, ਇਹਨੂੰ ਦੱਬ ਦੇਣ ਚਾਹੇ ਇਹਨੂੰ ਚੱਕ ਲਿਜਾਣ। ਸਾਡੀ ਇੰਨੀ ਮਜਬੂਰੀ ਆ, ਕੋਈ ਮਜਬੂਰੀ ਨਹੀਂ ਸਾਡੀ ਹੋਰ। ਸਾਰੇ ਪਿੰਡ ਦਾ ਕਰਦੇ ਆ ਇਕੱਠਾ ਕਰਕੇ, ਰੇਹੜੀਆਂ ਨਾਲ ਇਕੱਠਾ ਕਰਕੇ ਜਿੱਥੇ ਇਹ ਬਣਾਉਂਦੇ ਆ, ਵਿੱਚੋਂ ਛਾਣ ਕੱਢਦੇ ਆ, ਉੱਥੋਂ ਲਿਆ ਕੇ ਸਾਰਾ ਸਾਡੇ ਪਾਸੇ ਸੁੱਟ ਕੇ ਪੈਲਸ ਦੇ ਮੂਹਰੇ ਐਨ ਅੱਡੇ ਦੇ ਵਿੱਚ ਆ, ਸਮਝ ਲਓ, ਦੇਖ ਲਓ ਆ ਕੇ ਮੌਕਾ ਦੇਖ ਲਓ। ਬਸ ਇੰਨੀ ਬੇਨਤੀ ਆ, ਮਿਹਨਤ ਵਾਲੀ ਗੱਲ ਆ। ਹਾਂ।